ਨਮਸਤੇ, ਪੰਜਾਬੀ ਕਹਾਣੀ ਬਾਜ ਯੂਟਿਊਬ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਜਾਦੂਈ ਟੋਕਰੀ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪਿੰਡ ਤਾਰਕੋਟ ਪੰਜਾਬ ਦੇ ਪੱਛਮੀ ਹਿੱਸੇ ਵਿੱਚ ਸਥਿਤ ਇੱਕ ਛੋਟਾ ਜਿਹਾ ਪਿੰਡ ਸੀ। ਇੱਥੇ ਲੋਕ ਸਧਾਰਨ ਜੀਵਨ ਜਿਉਂਦੇ, ਖੇਤੀਬਾੜੀ ਕਰਦੇ ਅਤੇ ਰੱਬ ਦੇ ਭਾਣੇ ਨੂੰ ਮੰਨ ਕੇ ਜ਼ਿੰਦਗੀ ਗੁਜ਼ਾਰਦੇ ਸਨ। ਪਰ ਇੱਕ ਦਿਨ ਕੁਝ ਅਜਿਹਾ ਵਾਪਰਿਆ ਜਿਸ ਨੇ ਪਿੰਡ ਦੀ ਤਸਵੀਰ ਹੀ ਬਦਲ ਕੇ ਰੱਖ ਦਿੱਤੀ। ਇਸ ਪਿੰਡ ਵਿੱਚ ਗੁਰਦੇਵ ਨਾਮ ਦਾ ਇੱਕ ਸਿਆਣਾ ਪਰ ਬੇਹੱਦ ਗਰੀਬ ਕਿਸਾਨ ਰਹਿੰਦਾ ਸੀ। ਗੁਰਦੇਵ ਦੀ ਉਮਰ ਲਗਭਗ ਪੰਜਾਹ ਸਾਲ ਸੀ। ਚਿਹਰਾ ਕਾਲਾ ਪਰ ਨੀਅਤ ਮਾਸੂਮ ਸੀ। ਉਸ ਦੀ ਪਤਨੀ ਸੰਤੋ ਅਤੇ ਇੱਕ ਪੁੱਤਰ ਮੌਨ ਉਸ ਦੇ ਨਾਲ ਰਹਿੰਦੇ ਸਨ। ਗੁਰਦੇਵ ਪਿਛਲੇ ਕੁਝ ਸਾਲਾਂ ਤੋਂ ਕਾਫੀ ਮੁਸ਼ਕਲਾਂ ਵਿੱਚ ਜੀ ਰਿਹਾ ਸੀ। ਫਸਲਾਂ ਚੰਗੀਆਂ ਨਹੀਂ ਹੋ ਰਹੀਆਂ ਸਨ, ਕਰਜ਼ਾ ਵੱਧ ਰਿਹਾ ਸੀ ਤੇ ਘਰ ਵਿੱਚ ਰੋਟੀ ਲਈ ਵੀ ਲੜਾਈ ਹੋ ਜਾਂਦੀ। ਇੱਕ ਰਾਤ ਗੁਰਦੇਵ ਨੇ ਰੱਬ ਅੱਗੇ ਹੱਥ ਜੋੜ ਕੇ ਕਿਹਾ, ਹੇ ਮਾਲਕ, ਹੁਣ ਤਾਂ ਮਿਹਰ ਕਰ, ਨਾ ਮੇਰੇ ਕੋਲ ਦੌਲਤ ਹੈ, ਨਾ ਕੋਈ ਸਹਾਰਾ, ਇੱਕ ਵਾਰੀ ਤੂੰ ਹੀ ਆਪਣੀ ਕਿਰਪਾ ਕਰ। ਉਸ ਰਾਤ ਗੁਰਦੇਵ ਨੂੰ ਇੱਕ ਅਜੀਬੋ ਗਰੀਬ ਸੁਪਨਾ ਆਇਆ। ਸੁਪਨੇ ਵਿੱਚ ਇੱਕ ਰੱਬ ਰੂਪੀ ਰੂਹ ਉਸਦੇ ਕੋਲ ਆਈ ਤੇ ਕਹਿ ਰਹੀ ਸੀ, ਗੁਰਦੇਵ, ਕੱਲ ਸਵੇਰੇ ਜਦ ਤੂੰ ਬਾਗ ਵਿੱਚ ਜਾਵੇਂਗਾ, ਇੱਕ ਟੋਕਰੀ ਨਜ਼ਰ ਆਵੇਗੀ। ਉਹ ਟੋਕਰੀ ਜਾਦੂਈ ਹੈ, ਪਰ ਯਾਦ ਰੱਖੀਂ, ਉਸ ਦੀ ਕਦਰ ਕਰੀਂ, ਲਾਲਚ ਨਾ ਕਰੀਂ, ਨਹੀਂ ਤਾਂ ਜੋ ਮਿਲੇਗਾ ਉਹ ਵੀ ਗਵਾ ਬੈਠੇਗਾ। ਗੁਰਦੇਵ ਨੇ ਅੱਖਾਂ ਖੋਲ੍ਹੀਆਂ। ਉਹ ਪਸੀਨੇ ਪਸੀਨੇ ਹੋ ਗਿਆ ਸੀ। ਉਸਨੇ ਇਹ ਗੱਲ ਕਿਸੇ ਨੂੰ ਨਹੀਂ ਦੱਸੀ, ਪਰ ਸਵੇਰੇ ਜਦ ਉਹ ਸੱਚਮੁੱਚ ਬਾਗ ਵਿੱਚ ਗਿਆ ਤਾਂ ਇੱਕ ਪੁਰਾਣੀ ਲੱਕੜ ਦੀ ਟੋਕਰੀ ਉਸ ਨੂੰ ਇੱਕ ਬੂਹੇ ਕੋਲ ਮਿਲੀ। ਟੋਕਰੀ ਬਿਲਕੁਲ ਸਧਾਰਨ ਲੱਗ ਰਹੀ ਸੀ, ਪਰ ਅੰਦਰੋਂ ਇੱਕ ਸੁਹਾਵਣੀ ਜੋਤ ਚਮਕ ਰਹੀ ਸੀ। ਉਸਨੇ ਡਰ-ਡਰ ਕੇ ਟੋਕਰੀ ਚੁੱਕੀ, ਪਰ ਅਚਾਨਕ ਅੰਦਰੋਂ ਸੁਨਹਿਰੀ ਰੋਸ਼ਨੀ ਨਿਕਲੀ। ਜਿਵੇਂ ਹੀ ਉਸਨੇ ਟੋਕਰੀ ਨੂੰ ਖੋਲ੍ਹਿਆ, ਅੰਦਰ ਇੱਕ ਮੋਤੀ ਦੀ ਤਰ੍ਹਾਂ ਚਮਕਦੀ ਚਿੱਠੀ ਸੀ। ਉਸ ਉੱਤੇ ਲਿਖਿਆ ਸੀ, ਇੱਕ ਵਾਰੀ ਜਿਸ ਦੀ ਨੀਅਤ ਸਾਫ਼ ਹੋਵੇ, ਉਹ ਜੋ ਵੀ ਚਾਹੇਗਾ ਉਸ ਨੂੰ ਇਹ ਟੋਕਰੀ ਦੇਵੇਗੀ, ਪਰ ਤੀਜੀ ਵਾਰੀ ਤੱਕ ਫਿਰ ਇਹ ਟੋਕਰੀ ਹਮੇਸ਼ਾ ਲਈ ਖੋ ਜਾਵੇਗੀ। ਗੁਰਦੇਵ ਚੌਂਕ ਗਿਆ। ਇਹ ਕੋਈ ਆਮ ਚੀਜ਼ ਨਹੀਂ ਸੀ, ਪਰ ਉਹ ਸਮਝ ਗਿਆ ਕਿ ਰੱਬ ਨੇ ਉਸ ਦੀ ਸੁਣੀ ਹੈ। ਗੁਰਦੇਵ ਟੋਕਰੀ ਨੂੰ ਚੁੱਪਚਾਪ ਘਰ ਲੈ ਆਇਆ। ਉਸਨੇ ਇਹ ਗੱਲ ਸਿਰਫ ਆਪਣੀ ਪਤਨੀ ਸੰਤੋ ਨੂੰ ਦੱਸ ਦਿੱਤੀ। ਸੰਤੋ, ਇਹ ਕੋਈ ਆਮ ਟੋਕਰੀ ਨਹੀਂ, ਇਹ ਚਮਤਕਾਰੀ ਹੈ, ਪਰ ਚੇਤਾਵਨੀ ਮਿਲੀ ਕਿ ਸਿਰਫ ਤਿੰਨ ਵਾਰ ਹੀ ਵਰਤ ਸਕਦੇ ਹਾਂ। ਸੰਤੋ ਡਰੀ ਹੋਈ ਸੀ, ਪਰ ਜਦ ਗੁਰਦੇਵ ਨੇ ਕਿਹਾ ਕਿ ਪਹਿਲੀ ਵਾਰ ਉਹ ਘਰ ਲਈ ਰੋਟੀ ਤੇ ਦਾਲ ਮੰਗੇਗਾ, ਤਾਂ ਉਸਨੇ ਹੌਲੀ ਹੋ ਕੇ ਸਿਰ ਹਿਲਾਇਆ। ਗੁਰਦੇਵ ਨੇ ਟੋਕਰੀ ਨੂੰ ਅੱਗੇ ਰੱਖ ਕੇ ਅੱਖਾਂ ਬੰਦ ਕਰ ਲਈਆਂ।
ਹੇ ਜਾਦੂਈ ਟੋਕਰੀ, ਮੈਨੂੰ ਰੋਟੀ, ਦਾਲ ਅਤੇ ਕੁਝ ਮਿੱਠਾ ਦੇ ਦੇ। ਟੋਕਰੀ ਅੰਦਰੋਂ ਇੱਕ ਹੌਲੀ ਗੂੰਜ ਆਈ ਅਤੇ ਅਗਲੇ ਹੀ ਪਲ ਉਸ ਵਿੱਚੋਂ ਗਰਮਾਗਰਮ ਰੋਟੀਆਂ, ਤਾਜ਼ੀ ਦਾਲ, ਚੌਲ ਅਤੇ ਗੁੜ ਵਾਲੀ ਖੀਰ ਭਰ ਗਈ। ਗੁਰਦੇਵ ਅਤੇ ਸੰਤੋ ਦੀਆਂ ਅੱਖਾਂ ਖੁਸ਼ੀ ਨਾਲ ਚਮਕ ਉੱਠੀਆਂ। ਗੁਰਦੇਵ ਦਾ ਪੁੱਤਰ ਮੌਨ, ਜੋ ਕਈ ਦਿਨਾਂ ਤੋਂ ਅੱਧਾ ਭੁੱਖਾ ਸੀ, ਪਹਿਲੀ ਵਾਰ ਪੇਟ ਭਰ ਕੇ ਖਾਧਾ। ਉਸ ਰਾਤ ਗੁਰਦੇਵ ਦੇ ਘਰ ਵਿੱਚ ਪਹਿਲੀ ਵਾਰ ਰੌਸ਼ਨ ਹੋਈ, ਪਰ ਗੁਰਦੇਵ ਨੂੰ ਇਹ ਸਮਝ ਆ ਗਿਆ ਸੀ ਕਿ ਇਹ ਟੋਕਰੀ ਇੱਕ ਅਜ਼ਮਾਇਸ਼ ਵੀ ਹੋ ਸਕਦੀ ਹੈ। ਦਿਨ ਲੰਘਦੇ ਗਏ। ਗੁਰਦੇਵ ਨੇ ਟੋਕਰੀ ਨੂੰ ਹਮੇਸ਼ਾ ਛੁਪਾ ਕੇ ਰੱਖਿਆ। ਪਿੰਡ ਵਾਲੇ ਹੈਰਾਨ ਸਨ ਕਿ ਕਿਵੇਂ ਉਸ ਦੇ ਘਰ ਦੇ ਹਾਲਾਤ ਅਚਾਨਕ ਬਿਹਤਰ ਹੋ ਗਏ। ਇੱਕ ਰਾਤ ਗੁਰਦੇਵ ਨੇ ਸੋਚਿਆ, ਜੇ ਇਹ ਟੋਕਰੀ ਅਸਲ ਵਿੱਚ ਮਦਦ ਕਰਦੀ ਹੈ ਤਾਂ ਮੈਂ ਆਪਣਾ ਕਰਜ਼ਾ ਕਿਉਂ ਨਾ ਚੁਕਾ ਲਵਾਂ। ਸਵੇਰੇ ਗੁਰਦੇਵ ਨੇ ਦੂਜੀ ਵਾਰ ਟੋਕਰੀ ਅੱਗੇ ਆਪਣੀ ਮੰਗ ਰੱਖੀ। ਮੈਨੂੰ ਉਹਨਾਂ ਪੈਸਿਆਂ ਦੀ ਥੈਲੀ ਚਾਹੀਦੀ ਹੈ ਜਿਨ੍ਹਾਂ ਨਾਲ ਮੈਂ ਆਪਣਾ ਸਾਰਾ ਕਰਜ਼ਾ ਚੁਕਾ ਸਕਾਂ। ਜਿਵੇਂ ਹੀ ਉਸਨੇ ਇਹ ਕਿਹਾ, ਟੋਕਰੀ ਅੰਦਰੋਂ ਇੱਕ ਚਮਕਦਾਰ ਥੈਲੀ ਨਿਕਲੀ। ਅੰਦਰ ਸੋਨਿਆਂ ਦੀਆਂ ਮੋਹਰਾਂ ਸਨ। ਗੁਰਦੇਵ ਨੇ ਉਹ ਮੋਹਰਾਂ ਪਿੰਡ ਦੇ ਸਵਰਨਕਾਰ ਨੂੰ ਦਿੱਤੀਆਂ। ਹੁਣ ਗੁਰਦੇਵ ਆਜ਼ਾਦ ਸੀ, ਪਰ ਇੱਕ ਗੱਲ ਨੇ ਉਸ ਨੂੰ ਸਤਾਇਆ। ਹੁਣ ਸਿਰਫ ਇੱਕ ਮੌਕਾ ਬਚਿਆ ਸੀ। ਗੁਰਦੇਵ ਨੇ ਆਪਣੇ ਘਰ ਦੀ ਮੁਰੰਮਤ ਕਰਵਾਈ, ਮੌਨ ਲਈ ਨਵੀਂ ਕਿਤਾਬਾਂ ਖਰੀਦੀਆਂ, ਪਰ ਪਿੰਡ ਵਾਲਿਆਂ ਨੇ ਉਸ ਦੇ ਵਿਰੁੱਧ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਈ ਲੋਕ ਕਹਿੰਦੇ, ਗੁਰਦੇਵ ਦੇ ਨਾਲ ਕੋਈ ਚਮਤਕਾਰ ਹੋਇਆ ਹੈ, ਹੋ ਸਕਦਾ ਹੈ ਕੱਲ੍ਹ ਨੂੰ ਉਹ ਸਾਡੀਆਂ ਜ਼ਮੀਨਾਂ ਵੀ ਖਰੀਦ ਲਵੇ। ਇੱਕ ਰਾਤ ਪਿੰਡ ਦਾ ਅਮੀਰ ਆਦਮੀ ਚਮਨ ਲਾਲ, ਜੋ ਪੁਰਾਣੀ ਰੀਸ ਰੱਖਣ ਵਾਲਾ ਸੀ, ਚੁੱਪਚਾਪ ਗੁਰਦੇਵ ਦੇ ਘਰ ਆ ਗਿਆ। ਜਦ ਉਹ ਟੋਕਰੀ ਚੁੱਕ ਕੇ ਭੱਜਣ ਲੱਗਾ, ਗੁਰਦੇਵ ਨੇ ਉਸ ਨੂੰ ਰੰਗੇ ਹੱਥੀਂ ਫੜ ਲਿਆ। ਇਹ ਟੋਕਰੀ ਮੇਰੇ ਲਈ ਆਈ ਹੈ, ਲਾਲਚੀਆਂ ਲਈ ਨਹੀਂ। ਚਮਨ ਲਾਲ ਨੇ ਹੰਕਾਰ ਨਾਲ ਕਿਹਾ, ਜਾਦੂ ਸਿਰਫ ਉਹੀ ਚੀਜ਼ ਹੁੰਦੀ ਹੈ ਜੋ ਲੁਕਾਈ ਨਾ ਜਾਵੇ। ਕੱਲ੍ਹ ਤੱਕ ਇਹ ਟੋਕਰੀ ਮੇਰੀ ਹੋਵੇਗੀ। ਗੁਰਦੇਵ ਨੇ ਟੋਕਰੀ ਨੂੰ ਜ਼ਮੀਨ ਹੇਠਾਂ ਦੱਬ ਦਿੱਤਾ, ਪਰ ਮਨ ਅੰਦਰ ਡਰ ਵੀ ਸੀ। ਚਮਨ ਲਾਲ ਦੇ ਵੱਧਦੇ ਲਾਲਚ ਨੇ ਪਿੰਡ ਵਿੱਚ ਨਵਾਂ ਤੂਫਾਨ ਖੜ੍ਹਾ ਕਰ ਦਿੱਤਾ ਸੀ। ਉਹ ਗੱਲਬਾਤ ਨਾਲ, ਵਾਅਦਿਆਂ ਨਾਲ, ਧਮਕੀਆਂ ਨਾਲ ਗੁਰਦੇਵ ਤੋਂ ਟੋਕਰੀ ਹਥਿਆਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇੱਕ ਰਾਤ ਉਹ ਆਪਣੇ ਚਾਰ ਚੇਲਿਆਂ ਸਮੇਤ ਗੁਰਦੇਵ ਦੇ ਘਰ ਚੁੱਪਚਾਪ ਦਾਖਲ ਹੋਇਆ, ਪਰ ਉਸ ਰਾਤ ਕੁਝ ਹੋਰ ਹੀ ਹੋਇਆ। ਗੁਰਦੇਵ ਨੂੰ ਪਹਿਲਾਂ ਤੋਂ ਅਨੁਮਾਨ ਸੀ। ਉਸ ਨੇ ਟੋਕਰੀ ਨੂੰ ਬਾਗ ਦੇ ਪਿਛਲੇ ਹਿੱਸੇ 'ਚ ਇੱਕ ਟੋਆ ਪੁੱਟ ਕੇ ਲੁਕਾ ਦਿੱਤੀ। ਚਮਨ ਲਾਲ ਨੇ ਜਦ ਘਰ ਛਾਪਾ ਮਾਰਿਆ ਤਾਂ ਉਹ ਖਾਲੀ ਹੱਥ ਵਾਪਸ ਮੁੜ ਗਿਆ। ਗੁਰਦੇਵ ਨੇ ਆਪਣੀ ਪਤਨੀ ਸੰਤੋ ਨੂੰ ਕਿਹਾ, ਹੁਣ ਟੋਕਰੀ ਦੀ ਆਖਰੀ ਮੰਗ ਪੂਰੀ ਕਰਨੀ ਪਵੇਗੀ, ਪਰ ਇਹ ਮੰਗ ਸਿਰਫ ਸਾਡੇ ਲਈ ਨਹੀਂ, ਪਿੰਡ ਲਈ ਹੋਣੀ ਚਾਹੀਦੀ ਹੈ। ਉਸ ਰਾਤ ਗੁਰਦੇਵ ਟੋਕਰੀ ਲੈ ਕੇ ਬਾਹਰ ਆਇਆ। ਚਮਨ ਲਾਲ ਦੇ ਚੇਲੇ ਅਜੇ ਵੀ ਥੱਲੇ ਜਾਗ ਰਹੇ ਸਨ, ਪਰ ਉਹ ਕਿਸੇ ਨੂੰ ਨਾ ਦੱਸ ਕੇ ਬਾਬਾ ਰਾਮਦਾਸ ਦੀ ਮੜ੍ਹੀ ਕੋਲ ਗਿਆ ਅਤੇ ਆਖਰੀ ਵਾਰ ਟੋਕਰੀ ਦੇ ਸਾਹਮਣੇ ਬੈਠ ਗਿਆ।
ਉਸ ਦੀ ਅੱਖਾਂ ਵਿੱਚ ਨਮੀ ਆਈ ਸੀ ਅਤੇ ਹੌਲੀ ਆਵਾਜ਼ ਵਿੱਚ ਆਖਿਆ, "ਹੇ ਟੋਕਰੀ, ਮੈਂ ਚਾਹੁੰਦਾ ਹਾਂ ਕਿ ਪਿੰਡ ਤਾਰਕੋਟ ਵਿੱਚ ਮੁੜ ਕਦੇ ਭੁੱਖ ਨਾ ਆਵੇ, ਕਿਸੇ ਦੇ ਮੂੰਹੋਂ ਰੋਟੀ ਦੀ ਲੋੜ ਨਾ ਨਿਕਲੇ।" ਟੋਕਰੀ ਉਸੇ ਵੇਲੇ ਰੋਸ਼ਨੀ ਨਾਲ ਭਰ ਗਈ। ਅੰਦਰੋਂ ਇੱਕ ਨਿਰੀ ਜੋਤ ਨਿਕਲੀ ਅਤੇ ਅਸਮਾਨ ਵੱਲ ਚਮਕ ਗਈ। ਰਾਤ ਦੀ ਚੁੱਪੀ ਟੁੱਟ ਗਈ, ਜਿਵੇਂ ਆਕਾਸ਼ ਨੇ ਉਸ ਦੀ ਮੰਗ ਸੁਣ ਲਈ ਹੋਵੇ। ਅਗਲੇ ਦਿਨ ਪਿੰਡ ਦੇ ਹਰ ਘਰ ਵਿੱਚ ਤਾਜ਼ੀ ਦਾਲ, ਆਟਾ, ਚੌਲ ਅਤੇ ਘੀ ਦੇ ਭੰਡਾਰ ਨਜ਼ਰ ਆਏ। ਕੋਈ ਸਮਝ ਨਹੀਂ ਪਾ ਰਿਹਾ ਸੀ ਕਿ ਇਹ ਕਿਵੇਂ ਹੋਇਆ। ਚਮਨ ਲਾਲ ਦੇ ਘਰ ਵਿੱਚ ਵੀ ਹਰ ਚੀਜ਼ ਆਈ, ਪਰ ਉਸ ਦੀ ਆਵਾਜ਼ ਚਲੀ ਗਈ। ਉਹ ਬੋਲ ਨਹੀਂ ਸਕਦਾ ਸੀ। ਇਹ ਉਸ ਦੇ ਲਾਲਚ ਦੀ ਸਜ਼ਾ ਸੀ। ਗੁਰਦੇਵ ਨੇ ਜਦ ਬਾਗ ਵਿੱਚ ਵਾਪਸ ਜਾ ਕੇ ਟੋਕਰੀ ਨੂੰ ਖੋਲ੍ਹਣਾ ਚਾਹਿਆ ਤਾਂ ਟੋਕਰੀ ਖਾਲੀ ਸੀ। ਆਖਰੀ ਵਾਰ ਦੀ ਮੰਗ ਪੂਰੀ ਹੋ ਚੁੱਕੀ ਸੀ। ਉਸ ਦਿਨ ਤੋਂ ਬਾਅਦ ਗੁਰਦੇਵ ਨੇ ਕਦੇ ਵੀ ਟੋਕਰੀ ਦੀ ਚਰਚਾ ਨਹੀਂ ਕੀਤੀ, ਪਰ ਉਸ ਦਾ ਘਰ ਹਮੇਸ਼ਾ ਲਈ ਰੋਸ਼ਨ ਰਹਿਣ ਲੱਗਾ। ਤਾਰਕੋਟ ਪਿੰਡ ਹੌਲੀ-ਹੌਲੀ ਵਿਕਸਿਤ ਹੋਣ ਲੱਗਿਆ। ਲੋਕਾਂ ਦੀ ਸੋਚ ਬਦਲਣੀ ਸ਼ੁਰੂ ਹੋਈ। ਉਹ ਸਮਝਣ ਲੱਗੇ ਕਿ ਜਾਦੂ ਸਿਰਫ ਚੀਜ਼ਾਂ ਵਿੱਚ ਨਹੀਂ, ਨੀਅਤ ਵਿੱਚ ਹੁੰਦਾ ਹੈ। ਗੁਰਦੇਵ ਨੂੰ ਲੋਕ ਸਨਮਾਨ ਦੇਣ ਲੱਗੇ, ਪਰ ਉਹ ਕਦੇ ਵੀ ਆਪਣੇ ਚਮਤਕਾਰ ਦੀ ਸ਼ਾਨ ਨਹੀਂ ਬਣਾਉਂਦਾ ਸੀ। ਉਹ ਹਮੇਸ਼ਾ ਕਹਿੰਦਾ, ਸੱਚੀ ਦੌਲਤ ਉਹੀ ਹੈ ਜੋ ਸਾਰਿਆਂ ਨਾਲ ਸਾਂਝੀ ਹੋਵੇ। ਮੋਹਨ ਨੇ ਵੱਡਾ ਹੋ ਕੇ ਸਕੂਲ ਵਿੱਚ ਅਧਿਆਪਕ ਦੀ ਨੌਕਰੀ ਲੈ ਲਈ। ਉਹ ਆਪਣੇ ਪਿਤਾ ਵਾਂਗ ਸੱਚਾਈ ਅਤੇ ਇਮਾਨਦਾਰੀ ਨਾਲ ਜਿਉਂਦਾ। ਟੋਕਰੀ ਹੁਣ ਨਹੀਂ ਸੀ, ਪਰ ਉਸ ਦੀ ਕਹਾਣੀ ਪਿੰਡ ਦੀ ਹਰ ਜ਼ੁਬਾਨ ਤੇ ਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।